ਬਹੁਤ ਬਹੁਤ ਵਧੀਆ ਗੱਲ ਹੈ ਜੀ। ਅੱਜ ਮਨੁੱਖੀ ਹੱਕਾਂ ਦੀ ਗੱਲ ਤੇ ਸਾਰੇ ਸੰਸਾਰ ਨੂੰ ਲੋੜ ਆ ਨਾ, ਤੇ ਮਨੁੱਖੀ ਹੱਕਾਂ ਦੇ ਅਲੰਬਰਦਾਰ ਹੀ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਜਿਹੜੇ ਲਾਵਾਰਸ ਲਾਸ਼ਾਂ ਦਾ ਹਿਸਾਬ ਲਾਉਂਦਿਆਂ ਲਾਉਂਦਿਆਂ ਹਕੂਮਤ ਨੇ, ਉਸ ਵੇਲੇ ਦੀ ਹਕੂਮਤ ਨੇ ਉਹਨਾਂ ਨੂੰ ਵੀ ਲਾਵਾਰਸ ਬਣਾਤਾ। ਅੱਜ ਉਹਨਾਂ ਦੀ ਸੋਚ ਵਰਲਡ ਸੰਸਾਰ ਤੇ ਚੱਲ ਗਈ ਆ ਔਰ ਇਹ ਬਹੁਤ ਚੰਗਾ ਕਦਮ ਆ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਤੇ ਜਿਹੜਾ ਸਕੂਲ ਬਣਿਆ। ਮੈਂ ਇਹਦਾ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
diljit ਵਾਲੇ ਦੇ ਵਿਵਾਦ ਜ਼ਿਆਦਾ ਹੋ ਰਿਹਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ, ਵੈਸੇ ਤੇ ਵੇਖੋ, ਇਹ ਕੋਈ ਮਸਲਾ ਜਿਹੜਾ ਵਾ ਆਪਣੇ ਲੈਵਲ ਦਾ ਨਹੀਂ। ਭਾਰਤ ਦੁਨੀਆ ਦੇ ਵਿੱਚ ਕਿਤੇ ਵੀ ਇੰਨੀ ਨਫ਼ਰਤ ਨਹੀਂ ਚਾਹੀਦੀ ਵੀ ਆਪਾਂ ਹਰ ਚੀਜ਼ ਨੂੰ ਇੰਨੀ ਨਫ਼ਰਤ ਦੇ ਨਾਲ ਵੇਖੀਏ। ਅਸਮਾਨ ਤੁਸੀਂ ਵੇਖ ਲਓ ਉੱਪਰ ਜੁੜਿਆ ਹੋਇਆ, ਹਵਾ ਜਿਹੜੀ ਉਧਰੋਂ ਵੀ ਐਨੂੰ ਚੱਲ ਜਾਂਦੀ ਹੈ, ਇਧਰੋਂ ਵੀ ਉਧਰ, ਉਧਰੋਂ ਵੀ ਇੱਧਰ ਆਉਂਦੀ ਆ। ਪੰਛੀ, ਕੀ ਆਪਾਂ ਇਹਦੇ ਤੇ ਵੀ ਪਾਬੰਦੀ ਲਾਵਾਂਗੇ? ਤਾਂ ਇੱਥੇ ਸਾਨੂੰ ਗੁਰੂ ਦਾ ਸੰਦੇਸ਼ ਯਾਦ ਰੱਖਣਾ ਚਾਹੀਦਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਇਸ ਦੁਨੀਆ ਦੇ ਵਿੱਚ ਨਫ਼ਰਤਾਂ ਨੂੰ ਕੋਈ ਥਾਂ ਨਹੀਂ ਚਾਹੀਦੀ, ਮੁਹੱਬਤ ਦਾ ਪੈਗਾਮ ਜਾਣਾ ਚਾਹੀਦਾ ਤੇ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਇਹ ਦੇਸ਼ ਸਾਰਿਆਂ ਦਾ। ਬਹੁਤ ਬਹੁਤ ਵਧੀਆ ਗੱਲ ਹੈ ਜੀ। ਅੱਜ ਮਨੁੱਖੀ ਹੱਕਾਂ ਦੀ ਗੱਲ ਤੇ ਸਾਰੇ ਸੰਸਾਰ ਨੂੰ ਲੋੜ ਆ ਨਾ, ਤੇ ਮਨੁੱਖੀ ਹੱਕਾਂ ਦੇ ਅਲੰਬਰਦਾਰ ਹੀ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਜਿਹੜੇ ਲਾਵਾਰਸ ਲਾਸ਼ਾਂ ਦਾ ਹਿਸਾਬ ਲਾਉਂਦਿਆਂ ਲਾਉਂਦਿਆਂ ਹਕੂਮਤ ਨੇ, ਉਸ ਵੇਲੇ ਦੀ ਹਕੂਮਤ ਨੇ ਉਹਨਾਂ ਨੂੰ ਵੀ ਲਾਵਾਰਸ ਬਣਾਤਾ। ਅੱਜ ਉਹਨਾਂ ਦੀ ਸੋਚ ਵਰਲਡ ਸੰਸਾਰ ਤੇ ਚੱਲ ਗਈ ਆ ਔਰ ਇਹ ਬਹੁਤ ਚੰਗਾ ਕਦਮ ਆ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਤੇ ਜਿਹੜਾ ਸਕੂਲ ਬਣਿਆ। ਮੈਂ ਇਹਦਾ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
diljit ਵਾਲੇ ਦੇ ਵਿਵਾਦ ਜ਼ਿਆਦਾ ਹੋ ਰਿਹਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ, ਵੈਸੇ ਤੇ ਵੇਖੋ, ਇਹ ਕੋਈ ਮਸਲਾ ਜਿਹੜਾ ਵਾ ਆਪਣੇ ਲੈਵਲ ਦਾ ਨਹੀਂ। ਭਾਰਤ ਦੁਨੀਆ ਦੇ ਵਿੱਚ ਕਿਤੇ ਵੀ ਇੰਨੀ ਨਫ਼ਰਤ ਨਹੀਂ ਚਾਹੀਦੀ ਵੀ ਆਪਾਂ ਹਰ ਚੀਜ਼ ਨੂੰ ਇੰਨੀ ਨਫ਼ਰਤ ਦੇ ਨਾਲ ਵੇਖੀਏ। ਅਸਮਾਨ ਤੁਸੀਂ ਵੇਖ ਲਓ ਉੱਪਰ ਜੁੜਿਆ ਹੋਇਆ, ਹਵਾ ਜਿਹੜੀ ਉਧਰੋਂ ਵੀ ਐਨੂੰ ਚੱਲ ਜਾਂਦੀ ਹੈ, ਇਧਰੋਂ ਵੀ ਉਧਰ, ਉਧਰੋਂ ਵੀ ਇੱਧਰ ਆਉਂਦੀ ਆ। ਪੰਛੀ, ਕੀ ਆਪਾਂ ਇਹਦੇ ਤੇ ਵੀ ਪਾਬੰਦੀ ਲਾਵਾਂਗੇ? ਤਾਂ ਇੱਥੇ ਸਾਨੂੰ ਗੁਰੂ ਦਾ ਸੰਦੇਸ਼ ਯਾਦ ਰੱਖਣਾ ਚਾਹੀਦਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਇਸ ਦੁਨੀਆ ਦੇ ਵਿੱਚ ਨਫ਼ਰਤਾਂ ਨੂੰ ਕੋਈ ਥਾਂ ਨਹੀਂ ਚਾਹੀਦੀ, ਮੁਹੱਬਤ ਦਾ ਪੈਗਾਮ ਜਾਣਾ ਚਾਹੀਦਾ ਤੇ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਇਹ ਦੇਸ਼ ਸਾਰਿਆਂ ਦਾ।